ਕੈਪਰਨਸ ਕਰੇ ਟੂ ਮੈਟਰ ਇਹ ਰਾਜੇ ਹੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਂ ਜੋ ਐਸਐਸਪੀ ਮੜੋਂ ਨੀਤ ਗੁੰਡੋਲੀ ਵੱਲੋਂ ਇਹ ਦਸ਼ਿਆਂ ਦੇ ਖਿਲਾਫ ਜਿਹੜੀ ਮਿਹਨਤ ਲਾਈ ਆ ਉਹ ਜਿਹੜਾ ਸਮੇਂ ਮਿਹੜੀ ਜਲਾਈ ਆ ਇਹਦੇ ਤਹਿਤ ਤੁਸੀਂ ਤਿੰਨ ਬੰਦੇ ਅਰੈਸਟ ਕੀਤੇ ਤਿੰਨਾਂ ਦੇ ਜਿਹੜੇ ਅਡੜ ਪਰਚੇ ਐਫਆਰ ਨੰਬਰ 151 ਇੱਕ ਗੁਰਪ੍ਰੀਤ ਸਿੰਘ ਹੈੜੀਆਂ ਦਾ ਉਹਦੇ ਖਿਲਾਫ ਦਿੱਤਾ 10 ਗ੍ਰਾਮੇ ਤੋਂ ਉਸ ਮੈਗਜ਼ੀੜੀ ਬਣਾਉਂਦੀ ਕੀਤੀ ਆ ਸੈਕਿੰਡ ਪਰਚ 153 ਨੰਬਰ ਹੈ ਜਿਹੜਾ ਜਹਾਰ ਸਿੰਘ ਹੈ ਕੰਗਰਾਲੀ ਤੋਂ ਜਿਹੜੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ ਉਹਨਾਂ ਦੇ ਅਸੀਂ ਕੇਸ ਦਸਣ ਗੀਤੇ ਆ ਜਿਹੜੀ ਨਸ਼ੇ ਦੀ ਸਪਲਾਈ ਜਿਹੜੀ ਹੈ ਨਾ ਉਹਨੂੰ ਤੋੜਨ ਦੇ ਲਈ ਤੇ ਤੀਜਾ ਮਕਦਮਾ 153 ਨੰਬਰ ਹੈ ਜਤਿੰਦਰ ਪਾਲ ਸਿੰਘ ਇਹ ਬਰਮਾ ਪਿੰਡ ਦਾ ਹੈ ਤੇ ਤਿੰਨਾਂ ਨੂੰ ਹੀ ਅਰੈਸਟ ਕਰਕੇ ਜੇ ਤੁਹਾਡੇ ਕੋਲ ਡਿਮਾਂਡ ਦੇ ਦਰਾਂ ਸਰ ਇਹਨਾਂ ਦੇ ਪਹਿਲਾਂ ਵੀ ਪਰਚੇ ਨਹੀਂ ਇਹਨਾਂ ਦੇ ਪਹਿਲਾਂ ਹੈ ਦੋਨਾਂ ਦੇ ਪਹਿਲਾਂ ਆਲਰੇਡੀ ਪਰਚੇ ਦਰ ਹਨ ਸਰ ਇਹ ਵੇਚਣ ਦੇ ਕੰਮ ਕਰਦੇ ਸੀ ਕਿ ਅਲੱਗ ਕਿਹੜਾ ਹੀ ਹਾਲਾਤ ਉਹ ਸਮਰਾਲਾ ਦੇ ਲਾਗੇ ਜੱਗੇ ਦੇ ਪਿੰਡਾਂ ਵਿੱਚਣ ਦਾ ਕੰਮ ਕਰਦੇ